ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਇੱਕ ਨਵੀਂ ਹੋਰ ਵੀਡੀਓ ਪਾਉਣ ਜਾ ਰਹੇ ਹਾਂ। ਅੱਜ ਅਸੀਂ ਪਾਉਣ ਜਾ ਰਹੇ ਹਾਂ ਕਿ ਜਿਹੜੇ ਡੇਰਾ ਸੱਚਾ ਸੌਦਾ ਦੇ ਪ੍ਰੇਮੀ ਹੈ, ਜਿਨ੍ਹਾਂ ਦਾ ਵੀਹ ਸਾਲ ਜਾਂ ਪੱਚੀ ਸਾਲ ਨਾਮ ਲਏ ਨੂੰ ਹੋ ਗਏ, ਤਾਂ ਸਭ ਤੋਂ ਪਹਿਲਾਂ ਸਾਡੇ ਗੁਰੂ ਦੇ ਕਿਹੜੇ ਬਚਨ ਹੈ ਸੇਵਾ ਦੇ ਪ੍ਰਤੀ, ਸੇਵਾ ਕਿੱਥੋਂ ਸ਼ੁਰੂ ਹੁੰਦੀ ਹੈ ਜਾਂ ਸੇਵਾ ਕਿਵੇਂ ਗੁਰੂ ਜੀ ਬਚਨ ਕਰਦੇ ਆ ਵੀ ਸੇਵਾ ਤੁਹਾਡੀ ਕਿੱਥੋਂ ਸ਼ੁਰੂ ਹੋਣੀ ਚਾਹੀਦੀ ਹੈ। ਸੇਵਾ ਹੋਣੀ ਚਾਹੀਦੀ ਹੈ ਪਹਿਲਾਂ ਕਹਿੰਦੇ ਮਾਪਿਆਂ ਤੋਂ, ਮਾਪਿਆਂ ਤੋਂ ਤੁਹਾਡੀ ਸੇਵਾ ਸ਼ੁਰੂ ਹੁੰਦੀ ਹੈ। ਤੇ ਜਿਹੜੇ ਡੇਰਾ ਸੱਚਾ ਸੌਦਾ ਦੇ ਪ੍ਰੇਮੀ ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕਰਦੇ, ਮਾਪਿਆਂ ਨੂੰ ਬੁਰਾ ਭਲਾ ਬੋਲਦੇ ਹਨ, ਤਾਂ ਗੁਰੂ ਜੀ ਦੇ ਖੁਦ ਬਚਨ ਹੈ ਵੀ ਮਾਪੇ ਜਿੰਨਾ ਵੀ ਤੁਹਾਨੂੰ ਮਰਜ਼ੀ ਕੁਝ ਕਹੀ ਜਾਣ, ਪਰ ਉਹਨਾਂ ਦਾ ਤੁਸੀਂ ਦੇਣ ਨਹੀਂ ਦੇ ਸਕਦੇ, ਕਿਉਂਕਿ ਉਹ ਤੁਹਾਡੇ ਜਨਮਦਾਤਾ ਹੈ। ਤਾਂ ਇਹ ਸਾਡੇ ਗੁਰੂ ਦੇ ਬਚਨ ਹੈ। ਪਰ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਵੀ ਅਸਲ ਡੇਰਾ ਸੱਚਾ ਸੌਦਾ ਦਾ ਪ੍ਰੇਮੀ ਉਹ ਹੈ ਜਿਹੜਾ ਮਤਲਬ ਕਿਸੇ ਦਾ ਮਾੜਾ ਨਹੀਂ ਕਰਦਾ, ਸਭ ਦਾ ਭਲਾ ਕਰਦਾ ਹੈ, ਮਾੜਿਆਂ ਕੰਮਾਂ ਤੋਂ ਦੂਰ ਹੈ ਤੇ ਸਭ ਤੋਂ ਪਹਿਲਾਂ ਜਿਹੜੀ ਸੇਵਾ ਉਹ ਆਪਣੇ ਮਾਪਿਆਂ ਤੋਂ ਸ਼ੁਰੂ ਕਰਦੇ। ਇਹ ਸਾਡੇ ਗੁਰੂ ਦੇ ਬਚਨ ਹੈ, ਇਹ ਸਾਡੇ ਗੁਰੂ ਦੀ ਸਿੱਖਿਆ ਹੈ। ਲੋਕ ਚਾਹੇ ਕੁਛ ਆਖੀ ਜਾਣ, ਸਾਨੂੰ ਲੋਕਾਂ ਦੀ ਪਰਵਾਹ ਨਹੀਂ, ਕਿਉਂਕਿ ਜਿਹੜੇ ਲੋਕ ਡੇਰਾ ਸਰਸਾ ਵਿੱਚ ਜਾਂਦੇ ਹੀ ਨਹੀਂ, ਜਿਹੜੇ ਲੋਕ ਸਾਡੇ ਗੁਰੂ ਦੇ ਬਚਨ ਸੁਣਦੇ ਹੀ ਨਹੀਂ, ਉਹਨਾਂ ਨੂੰ ਕੀ ਪਤਾ। ਪਰ ਸਾਨੂੰ ਤਾਂ ਪਤਾ ਨਾ, ਅਸੀਂ ਸਤਸੰਗ ਸੁਣਦੇ ਹਾਂ, ਗੁਰੂ ਦੇ ਬਚਨ ਸੁਣਦੇ ਹਾਂ। ਪਰ ਸਾਨੂੰ ਜਿੱਥੋਂ ਸੇਵਾ ਸ਼ੁਰੂਆਤ ਹੁੰਦੀ ਹੈ, ਜਿੱਥੋਂ ਸੇਵਾ ਦੀ ਨੀਂਹ ਰੱਖੀ ਜਾਂਦੀ ਹੈ, ਉਹ ਕਹਿੰਦੇ ਪਹਿਲਾਂ ਸੇਵਾ ਤੁਸੀਂ ਆਪਣੇ ਮਾਪਿਆਂ ਦੀ, ਮਾਤਾ ਪਿਤਾ ਦੀ, ਫੇਰ ਤੀਰਥ ਯਾਤਰਾ ਤੁਹਾਡੇ ਸੋਭਾ ਦੇਣਗੇ। ਮਾਪੇ ਤੀਰਥ ਯਾਤਰਾ ਸਭ ਤੋਂ ਵੱਡੀ ਹਨ। ਕਹਿੰਦੇ ਪਹਿਲਾਂ ਮਾਪਿਆਂ ਤੋਂ ਸ਼ੁਰੂ ਸੇਵਾ ਕਰੋ, ਮਾਪਿਆਂ ਦੀ ਸੇਵਾ ਕਰੋ, ਉਦੋਂ ਬਾਅਦ ਕਿਰਤ ਕਮਾਈ ਕਰੋ। ਤੇ ਮਾਪਿਆਂ ਦਾ ਵੀ ਉਹ ਕਹਿੰਦੇ ਫਰਜ਼ ਬਣਦਾ ਵੀ ਆਪਣੇ ਪੁੱਤਾਂ ਦੇ ਕਬੀਲਦਾਰੀ ਛੱਡ ਕੇ ਤੁਸੀਂ ਵੀ ਰੱਬ ਦਾ ਨਾਂ ਲੈਣਾ, ਤੁਸੀਂ ਵੀ ਪ੍ਰਮਾਤਮਾ ਦਾ ਨਾਂ ਲੈਣਾ, ਕਿਉਂਕਿ ਪ੍ਰਮਾਤਮਾ ਦਾ ਨਾਂ ਸੁੱਖਾਂ ਦੀ ਖਾਣ ਹੈ। ਇੱਕ ਘੰਟਾ ਉਸ ਵੇਲੇ, ਇੱਕ ਘੰਟਾ ਉਸ ਵੇਲੇ ਤੁਸੀਂ ਉਸ ਪ੍ਰਮਾਤਮਾ ਦਾ ਨਾਂ ਲੈਣਾ ਜ਼ਿੰਦਗੀ ਦੀ ਖੁਸ਼ੀ ਲੈਣ ਵਾਸਤੇ, ਜ਼ਿੰਦਗੀ ਨੂੰ ਦੁੱਖਾਂ ਦਰਦਾਂ ਤੋਂ ਦੂਰ ਕਰਨ ਵਾਸਤੇ। ਪਰ ਬਹੁਤ ਸਾਰੇ ਲੋਕ ਆ ਜਿਹੜੇ ਦੋਸ਼ ਲਾਉਂਦੇ ਆ। ਅਸੀਂ ਅਸਲੀ ਪ੍ਰੇਮੀਆਂ ਦੀ ਗੱਲ ਕਰ ਰਹੇ ਹਾਂ ਵੀ ਅੱਜ ਤੱਕ ਡੇਰਾ ਸੱਚਾ ਸੌਦਾ ਦਾ ਪ੍ਰੇਮੀ ਹੈ ਜਿਹੜਾ ਸਹੀ ਪ੍ਰੇਮੀ ਹੈ, ਉਹਦੇ ਮਾਤਾ ਪਿਤਾ ਬਿਰਧ ਆਸ਼ਰਮ ਵਿੱਚ ਨਹੀਂ ਭੇਜੇ ਹੋਣਗੇ ਅੱਜ ਤੱਕ, ਜੋ ਸਾਡੇ ਗੁਰੂ ਦੇ ਬਚਨ ਹੈ। ਕਹਿੰਦੇ ਸੇਵਾ ਮਾਪਿਆਂ ਦੀ ਕਰਨੀ ਹੈ। ਇਹ ਨਹੀਂ ਹੁੰਦਾ ਵੀ ਤੁਸੀਂ ਤੀਰਥ ਯਾਤਰਾ ਤੇ ਤੁਰੇ ਫਿਰੋ, ਤੁਸੀਂ ਉਹ ਮਤਲਬ ਵੀ ਰੱਬ ਦੇ ਭਾਲ ਦੇ ਵਿੱਚ ਤੁਰੇ ਫਿਰੋ ਤੇ ਮਾਪੇ ਤੁਹਾਡੇ ਬਿਰਧ ਆਸ਼ਰਮਾਂ ਦੇ ਵਿੱਚ ਬੈਠੇ ਹੋਣ, ਉਹਨਾਂ ਦੀ ਸੇਵਾ ਨਾ ਕਰੋ, ਫੇਰ ਨਹੀਂ ਤੁਹਾਨੂੰ ਰੱਬ ਮਿਲਣਾ, ਫੇਰ ਨਹੀਂ ਤੁਹਾਨੂੰ ਪਰਮਾਤਮਾ ਮਿਲਣਾ, ਫੇਰ ਪਰਮਾਤਮਾ ਦੀ ਖੁਸ਼ੀ ਨਹੀਂ ਮਿਲਣੀ। ਸਭ ਤੋਂ ਪਹਿਲਾਂ ਮਾਪਿਆਂ ਦੀ ਸੇਵਾ। ਤੇ ਅੱਜ ਸਾਨੂੰ ਗਰਵ ਹੈ ਜਿਹੜੇ ਸਹੀ ਪ੍ਰੇਮੀ ਆ, ਮੈਂ ਉਹਨਾਂ ਪ੍ਰੇਮੀਆਂ ਦੀ ਗੱਲ ਕਰ ਰਿਹਾ ਜੇ ਉਹ ਸਾਡੇ ਗੁਰੂ ਦੇ ਬਚਨਾਂ ਦੇ ਅਨੁਸਾਰ ਚੱਲਦੇ, ਸਾਡੇ ਗੁਰੂ ਦਾ ਹੁਕਮ ਮੰਨਣ ਵਾਲੇ ਆ, ਉਹਨਾਂ ਦੇ ਮਾਤਾ ਪਿਤਾ ਕਿਤੇ ਬਿਰਧ ਆਸ਼ਰਮ ਵਿੱਚ ਨਹੀਂ ਹੋਣਗੇ। ਸਹੀ ਪ੍ਰੇਮੀ ਆ ਜਿਹੜੇ ਮਤਲਬ ਵੀ ਸਾਡੇ ਗੁਰੂ ਦੇ ਬਚਨਾਂ ਅਨੁਸਾਰ ਜਿਉਂਦੇ ਆ, ਜਿਹੜੇ ਗੁਰੂ ਦੇ ਬਚਨਾਂ ਅਨੁਸਾਰ ਚੱਲਦੇ ਆ। ਪਰ ਇਹ ਸਾਡੇ ਗੁਰੂ ਦੇ ਬਚਨ ਹੈ ਵੀ ਮਾਪਿਆਂ ਦੀ ਸੇਵਾ ਤੇ ਮਾਪਿਆਂ ਦੀ ਸੇਵਾ ਕਰਕੇ ਜਾਣੀ ਕਿ ਰੱਬ ਦੀ ਖੁਸ਼ੀ, ਪਰਮਾਤਮਾ ਦੀ ਖੁਸ਼ੀ ਲੈਣੀ ਹੈ ਤੇ ਨਾਮ ਜਪਣਾ ਤੇ ਚੰਗੇ ਕੰਮ ਕਰਨੇ ਆ। ਤੇ ਸਾਨੂੰ ਗਰਵ ਆ ਸਾਡੇ ਸਤਿਗੁਰ ਦੀ ਸਿੱਖਿਆ ਤੇ ਵੀ ਜਿਹੜੇ ਡੇਰਾ ਸੱਚਾ ਸੌਦਾ ਦੇ ਪ੍ਰੇਮੀ ਸਾਡੇ ਗੁਰੂ ਦੇ ਬਚਨ ਮੰਨਣ ਵਾਲੇ ਉਹਨਾਂ ਦੇ ਮਾਤਾ ਪਿਤਾ ਕਿਤੇ ਬਿਰਧ ਆਸ਼ਰਮ ਦੇ ਵਿੱਚ ਨਹੀਂ ਹੋਣਗੇ। ਇਹ ਨਹੀਂ ਹੋਊਗਾ ਵੀ ਡੇਰਾ ਸੱਚਾ ਸੌਦਾ ਦਾ ਜਿਹੜਾ ਪ੍ਰੇਮੀ ਹੈ ਉਹ ਆਪਣੇ ਮਾਤਾ ਪਿਤਾ ਨੂੰ ਬਾਹਰ ਕੱਢੂਗਾ, ਉਹਨੂੰ ਰੋਟੀ ਨਹੀਂ ਦੇਊਗਾ। ਠੀਕ ਹੈ, ਜ਼ਿੰਦਗੀ ਦਾ ਤਾਲਮੇਲ ਕਈ ਵਾਰੀ ਨਹੀਂ ਬਹਿੰਦਾ, ਇਹ ਗੱਲ ਵੱਖਰੀ ਹੈ, ਪਰ ਮਾਪਿਆਂ ਦਾ ਵੀ ਫਰਜ਼ ਬਣਦਾ ਵੀ ਪੁੱਤਾਂ ਨੂੰ ਵੱਡੇ ਕਰਕੇ, ਵਿਆਹ ਕਰਕੇ ਤਾਲਮੇਲ ਜ਼ਿੰਦਗੀ ਦਾ ਮਾਪਿਆਂ ਦੇ ਨਾਲ ਤੇ ਬੱਚਿਆਂ ਦੇ ਨਾਲ ਤੁਹਾਡਾ ਹੋਣਾ ਚਾਹੀਦਾ। ਇਹ ਸਾਡੇ ਗੁਰੂ ਦੇ ਬਚਨ ਹੈ। ਪਰ ਅਸੀਂ ਲੋਕਾਂ ਦੇ ਦੋਸ਼ਾਂ ਦਾ ਜਵਾਬ ਦੇ ਰਹੇ ਹਾਂ, ਲੋਕਾਂ ਦੇ ਦੋਸ਼ਾਂ ਦਾ ਖੰਡਨ ਕਰ ਰਹੇ ਹਾਂ, ਜੋ ਸਾਡੇ ਗੁਰੂ ਦੇ ਬਚਨ ਹੈ। ਤਾਂ ਕਿਤੇ ਵੀ ਮਤਲਬ ਵੀ ਡੇਰਾ ਸੱਚਾ ਸੌਦਾ ਦੇ ਪ੍ਰੇਮੀ ਆ ਜਿਹੜੇ, ਉਹਨਾਂ ਦੇ ਜਿਹੜੇ ਮਾਪੇ ਹੈ ਜਾਂ ਉਹਨਾਂ ਦੇ ਮਾਤਾ ਪਿਤਾ ਕਿਤੇ ਬਿਰਧ ਆਸ਼ਰਮ ਦੇ ਵਿੱਚ ਨਹੀਂ ਹੋਣਗੇ। ਇਹ ਸਾਡੇ ਗੁਰੂ ਦੇ ਬਚਨ ਹੈ, ਖੁਦ ਬਚਨ ਹੈ ਵੀ ਜੇ ਤੁਸੀਂ ਮਾਪਿਆਂ ਦੀ ਸੇਵਾ ਨਹੀਂ ਕਰਦੇ, ਮਾਪਿਆਂ ਨੂੰ ਰੋਟੀ ਨਹੀਂ ਦਿੰਦੇ, ਮਾਪਿਆਂ ਦਾ ਆਦਰ ਮਾਣ ਨਹੀਂ ਕਰਦੇ, ਤਾਂ ਫਿਰ ਕੋਈ ਫਾਇਦਾ ਨਹੀਂ ਤੁਹਾਡੀ ਸੇਵਾ ਦਾ। ਸੇਵਾ ਤੁਹਾਡੇ ਮਾਪੇ ਹੈ, ਮਾਪਿਆਂ ਤੋਂ ਸ਼ੁਰੂ ਕਰਨੀ ਹੈ ਸੇਵਾ, ਫਿਰ ਤੁਹਾਡੀ ਸਮਾਜ ਦੇ ਵਿੱਚ ਸੋਭਾ ਹੈ, ਸਮਾਜ ਦੇ ਵਿੱਚ ਵਡਿਆਈ ਹੈ। ਇਹ ਸਾਡੇ ਗੁਰੂ ਦੇ ਬਚਨ ਹੈ। ਪਰ ਜਿੰਨੇ ਵੀ ਪੰਜਾਬ ਦੇ ਬਿਰਧ ਆਸ਼ਰਮ ਹੈ, ਮਤਲਬ ਸਾਰਿਆਂ ਦਾ ਸਰਵਾ ਕੀਤਾ ਜਾਵੇ ਤੇ ਇਹ ਉੱਥੇ ਵੇਖਿਆ ਜਾਵੇ ਵੀ ਕਿਹਦੇ ਮਾਤਾ ਪਿਤਾ ਉੱਥੇ ਬਿਰਧ ਆਸ਼ਰਮ ਦੇ ਵਿੱਚ ਛੱਡੇ ਹੋਏ ਆ। ਇਹ ਮਤਲਬ ਵੀ ਜ਼ਰੂਰ ਸਰਵਾ ਕੀਤਾ ਜਾਵੇ। ਜਿਹੜੇ ਸਾਡੇ ਤੇ ਦੋਸ਼ ਲਾਉਂਦੇ ਆ, ਸਾਡੇ ਪ੍ਰੇਮੀ ਤੇ ਦੋਸ਼ ਲਾਉਂਦੇ ਆ, ਸਾਡੇ ਗੁਰੂ ਤੇ ਦੋਸ਼ ਲਾਉਂਦੇ ਆ, ਜਿੰਨੇ ਬਿਰਧ ਆਸ਼ਰਮ ਹੈ ਉਹਨਾਂ ਦਾ ਸਰਵਾ ਕਰਾ ਲਓ ਵੀ ਜਿਹੜੇ ਮਾਤਾ ਪਿਤਾ ਉਹ ਕਿਹਦੇ ਮਾਤਾ ਪਿਤਾ ਰਹਿੰਦੇ ਆ, ਕਿਹੜੇ ਮਾਪਿਆਂ ਦੀ ਸੇਵਾ ਨਹੀਂ ਕਰਦੇ, ਇਹ ਜ਼ਰੂਰ ਸਰਵਾ ਕਰਵਾਇਆ ਜਾਵੇ। ਤੇ ਅਸੀਂ ਹਰ ਇੱਕ ਲੋਕਾਂ ਦੇ ਜਵਾਬ ਦਾ ਸਵਾਲ ਦੇਵਾਂਗੇ। ਜਿਹੜੇ ਸਹੀ ਪ੍ਰੇਮੀ ਹੈ ਉਹਨਾਂ ਦਾ ਅਸੀਂ ਛਾਤੀ ਥਾਪੜ ਸਕਦੇ, ਜਿਹੜੇ ਸਾਡੇ ਗੁਰੂ ਦੇ ਬਚਨ ਮੰਨਣ ਵਾਲੇ। ਉਹ ਨਹੀਂ ਜਿਹੜੇ ਬਚਨ ਹੀ ਨਹੀਂ ਮੰਨਦੇ, ਜਿਹੜੇ ਹੁਕਮ ਹੀ ਨਹੀਂ ਮੰਨਦੇ, ਅਸੀਂ ਉਹਨਾਂ ਦੀ ਗੱਲ ਨਹੀਂ ਕਰਦੇ। ਜਿਹੜੇ ਸਾਡੇ ਗੁਰੂ ਦੇ ਬਚਨ ਅਸੀਂ ਉਹਨਾਂ ਦੀ ਛਾਤੀ ਥਾਪੜਾਂਗੇ, ਕਿਉਂਕਿ ਜਿਹੜੇ ਗੁਰੂ ਦਾ ਬਚਨ ਮੰਨਣ ਵਾਲੇ ਹੈ। ਤਾਂ ਅਸੀਂ ਅੱਜ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਦੇ ਬਚਨ ਮੰਨਣ ਵਾਲੇ ਮਾਪਿਆਂ ਦੀ ਸੇਵਾ ਕਰਨਗੇ, ਉਹਨਾਂ ਨੂੰ ਰੋਟੀ ਪਾਣੀ ਦੇਣਗੇ, ਉਹਨਾਂ ਦਾ ਇਲਾਜ ਕਰਾਉਣਗੇ। ਇਹ ਸਾਡੇ ਗੁਰੂ ਦੇ ਬਚਨ ਹੈ। ਤੇ ਜਿਹੜੇ ਦੋਸ਼ ਲਾਉਂਦੇ ਆ ਮਾਪਿਆਂ ਦੀ ਸੇਵਾ ਨਹੀਂ ਕਰਦੇ, ਉਹਨੂੰ ਜਾ ਕੇ ਪਿਤਾ ਜੀ ਕਹਿੰਦੇ ਆ, ਘਰਦਿਆਂ ਮਾਤਾ ਪਿਤਾ ਦੀ ਸੇਵਾ ਨਹੀਂ ਕਰਦੇ, ਤੇ ਸਾਡੇ ਨਾਲੋਂ ਤਾਂ ਭੈੜਾ ਹਾਲ ਆ ਸਮਾਜ ਦਾ ਲੋਕਾਂ ਦਾ, ਕਿੰਨੇ ਮਾਪਿਆਂ ਦੇ ਨਾਲ ਬੁਰਾ ਹਾਲ ਹੈ, ਕੀ ਕੁਝ ਹੋ ਹੀ ਜਾਂਦਾ, ਫੇਰ ਵੀ ਡੇਰਾ ਪ੍ਰੇਮੀ ਲੱਖਾਂ ਗੁਣੇ ਚੰਗੇ ਆ ਉਹਨਾਂ ਨਾਲੋਂ, ਮਾਪਿਆਂ ਦੀ ਸੇਵਾ ਕਰਦੇ ਆ, ਮਾਪਿਆਂ ਨੂੰ ਬਿਰਧ ਆਸ਼ਰਮ ਵਿੱਚ ਨਹੀਂ ਤੋਰ ਦੇਗੇ। ਇਹ ਗੁਰੂ ਦੇ ਬਚਨ ਆ ਸਾਡੇ। ਕਹਿੰਦੇ ਘਰ ਦੇ ਵਿੱਚ ਸੇਵਾ ਕਰਨੀ ਹੈ, ਵਧੀਆ ਮਾਪਿਆਂ ਦੀ ਸੇਵਾ ਕਰਨੀ ਹੈ। ਪਰ ਅਸੀਂ ਇਹੀ ਚਾਹੁੰਦੇ ਆ ਕਿ ਅਸੀਂ ਲੋਕਾਂ ਨੂੰ ਹੁਣ ਦੱਸਾਂਗੇ ਵੀ ਅਸੀਂ ਕੀ ਆ ਤੇ ਤੁਸੀਂ ਕੀ ਆ। ਹਰ ਗੱਲ ਗੁਰੂ ਤੇ ਦੋਸ਼, ਹਰ ਗੱਲ ਗੁਰੂ ਜੀ ਇੰਨੀ ਉਂਗਲ ਕਰਦੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ, ਤੇ ਮੈਂ ਠੋਕ ਠੋਕ ਕੇ ਲੋਕਾਂ ਨੂੰ ਜਵਾਬ ਦੇਵਾਂਗਾ। ਪਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨਾਲ ਵੱਧ ਤੋਂ ਵੱਧ ਜੁੜ ਜਾਓ, ਤੇ ਮੈਂ ਇਕੱਲਾ ਹੀ ਕਾਫੀ ਹਾਂ ਹੁਣ ਇਹਨਾਂ ਦੇ ਸਾਰਿਆਂ ਦੇ ਸਵਾਲਾਂ ਦੇ ਜਵਾਬ ਦੇਣ ਲਈ। ਤੇ ਮਾਪਿਆਂ ਦੀ ਸੇਵਾ, ਸਮਾਜ ਦੀ ਸੇਵਾ, ਗੁਰੂ ਦੀ ਬਚਨਾਂ ਦੀ ਸੇਵਾ ਕਰਿਆ ਕਰੋ, ਚੰਗੇ ਕੰਮ ਕਰੋ। ਇਹੀ ਮੇਰੀ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਨੇਕੀ ਭਲਾਈ ਦੇ ਕੰਮ ਕਰੋ, ਆਪਾਂ ਇਹਨੂੰ ਟੱਕਰ ਦੇਵਾਂਗੇ ਝੂਠ ਦੇ ਪਲੀਤਿਆਂ ਨੂੰ ਜਿਹੜੇ ਸਤਿਗੁਰ ਦੀ ਨਿੰਦਿਆ ਕਰਦੇ ਹਨ, ਕਿਉਂਕਿ ਚੰਗੇ ਕੰਮ ਕਰਨ ਵਾਲਾ ਹੀ ਟੱਕਰ ਦੇ ਸਕਦਾ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ, ਤੇ ਚੰਗੇ ਕੰਮ ਕਰਕੇ ਅੱਗੇ ਵਧੋ, ਸਮਾਜ ਭਲਾਈ ਦੇ ਕੰਮ ਕਰੋ, ਇਹੀ ਆਪਣੇ ਗੁਰੂ ਦੇ ਵਚਨ ਹੈ। ਤੇ ਮਾਪਿਆਂ ਦੀ ਸੇਵਾ ਵੱਧ ਤੋਂ ਵੱਧ ਕਰੋ, ਤੇ ਮਾਪਿਆਂ ਦਾ ਵੀ ਫਰਜ਼ ਬਣਦਾ ਹੈ ਵੀ ਉਹ ਪੁੱਤਾਂ ਤੇ ਕਬੀਲਦਾਰੀ ਛੱਡ ਕੇ ਤੇ ਥੋੜਾ ਜਿਹਾ ਕਬੀਲਦਾਰੀ ਤੋਂ ਪਿੱਛੇ ਹਟ ਕੇ ਪਰਮਾਤਮਾ ਦਾ ਨਾਂ ਲੈਣ, ਉਹ ਘੰਟਾ ਉਸ ਵੇਲੇ ਤੇ ਘੰਟਾ ਉਸ ਵੇਲੇ, ਇਹਦੇ ਵਿੱਚ ਹੀ ਸਾਰਾ ਸੁੱਖ ਸਮਾਇਆ। ਤੁਹਾਡੇ ਘਰ ਨੂੰ ਵੀ ਸੁੱਖ ਮਿਲੂਗਾ, ਤੁਹਾਡੇ ਵੀ ਸਰੀਰ ਨੂੰ ਸੁੱਖ ਮਿਲੂਗਾ ਤੇ ਤੁਹਾਡੇ ਬੱਚਿਆਂ ਨੂੰ ਵੀ ਸਰੀਰਕ ਸੁੱਖ ਮਿਲੂਗਾ ਤੇ ਤੁਹਾਡੀ ਕਮਾਈ ਦੇ ਵਿੱਚ ਵੀ ਵਾਧਾ ਪਊਗਾ। ਇਹ ਸਾਡੇ ਗੁਰੂ ਦੇ ਵਚਨ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। ਮੈਂ ਇਕੱਲਾ ਹੀ ਕਾਫੀ ਹਾਂ ਇਹਨਾਂ ਨੂੰ ਹੁਣ ਜਵਾਬ ਦੇਵਾਂਗਾ ਮੈਂ ਠੋਕ ਠੋਕ ਕੇ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।